ਜਗਜੀਤ ਸਿੰਘ Dallewal ਦੇ ਮਰਨ ਵਰਤ ਨੂੰ ਚੱਲਦਿਆਂ ਲਗਭਗ 2 ਮਹੀਨੇ ਹੋ ਚੁੱਕੇ ਆ। ਤਾਂ ਪਹਿਲਾਂ ਅੰਦਰਲੇ ਪਾਸਿਓਂ ਬਾਹਰ ਇਹ ਆਰਜੀ ਟਰਾਲੀ 'ਚ ਲੈ ਕੇ ਆਉਂਦਾ, ਇਹ ਉਹ ਟਰਾਲੀ ਦੀ ਤਸਵੀਰ ਹੈ। ਔਰ ਉਸ ਤੋਂ ਬਾਅਦ ਹੁਣ ਜਿਹੜਾ ਨਵਾਂ ਕਮਰਾ ਜਿਹੜਾ ਉਹ ਬਣ ਰਿਹਾ ਹੈ, ਉੱਥੇ ਲੈ ਕੇ ਆਂਦਾ ਜਾਣਾ। ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜੇ ਅਸੀਂ ਜ਼ਿਕਰ ਕਰੀਏ ਤਾਂ ਹੁਣ ਇੱਕ ਪਾਸੇ ਤੋਂ ਅੰਦਰੋਂ ਬਾਹਰ ਲਿਆਉਣਾ ਕਿਤੇ ਨਾ ਕਿਤੇ ਉਦੋਂ ਵੀ ਤਬੀਅਤ ਜਿਹੜੀ ਹੈ ਕਿਤੇ ਓਪਰਾ ਕਰ ਜਾਂਦੀ ਹੈ। ਔਰ ਉਸ ਤੋਂ ਬਾਅਦ ਹੁਣ ਨਵਾਂ ਕਮਰਾ ਤਿਆਰ ਹੋਇਆ, ਕਾਕਾ ਸਿੰਘ ਕੋਟੜਾ ਸਾਡੇ ਨਾਲ ਨੇ। ਤਾਂ ਕਾਕਾ ਜੀ, ਹੁਣ ਨਵਾਂ ਕਮਰਾ ਵੀ ਇੱਕ ਪਾਸੇ ਤਿਆਰ ਹੋ ਰਿਹਾ ਹੈ ਔਰ ਦੂਸਰੇ ਪਾਸੇ ਤਸਵੀਰ ਜਿਹੜੀ ਆ ਉਹ ਕੀ ਕਹਿੰਦੀ ਹੈ ਜਗਜੀਤ ਸਿੰਘ Dallewal ਹੋਰਾਂ ਦੀ?
Dallewal ਸਾਹਿਬ ਦੀ ਜਿਹੜੀ ਅਚਾਨਕ ਆਪਾਂ, ਕਿਉਂਕਿ 2-3 ਦਿਨਾਂ ਦਾ ਆਪਾਂ ਐਲਾਨ ਕੀਤਾ ਹੋਇਆ ਸੀ ਕਿ Dallewal ਸਾਹਿਬ ਨੂੰ ਸ਼ਿਫਟ ਕਰਾਂਗੇ, ਉਹ ਸ਼ਿਫਟ ਦੇ ਵਿੱਚ ਦੇਰੀ ਹੋ ਰਹੀ ਸੀ ਰੋਜ਼, ਤਾਂ ਆਪਾਂ ਫਿਰ ਆਰਜੀ ਮੋਰਚੇ ਦੇ ਵਿੱਚੋਂ ਇੱਕ ਟਰਾਲੀ ਕੱਢ ਕੇ ਲਿਆਂਦੀ ਆ, ਉਹਦੀ ਇੱਕ ਦਿਨ ਸਾਫ਼ ਸਫਾਈ ਕੀਤੀ ਅੰਦਰੋਂ, ਤਾਂ ਉਹ ਸਫਾਈ ਕਰਕੇ ਕੱਲ ਜਦੋਂ ਇੱਥੇ ਲਿਆਂਦੀ ਤਾਂ ਉਹਦੇ ਵਿੱਚ ਜੋ Dallewal ਸਾਹਿਬ ਨੂੰ ਆਪਾਂ ਸ਼ਿਫਟ ਕੀਤਾ, ਕਿਉਂਕਿ ਸੁਭਾਵਿਕ ਸੀਗਾ ਇੰਨੀ ਤਕਲੀਫ ਆਉਣੀ ਹੈ ਇੱਕੇ ਵਾਰੀ। ਹੁਣ 58 ਦਿਨ ਅਸੀਂ ਤਾਂ ਕਾਲ ਕੋਠੜੀ ਕਿਹਾ ਵੀ ਕਾਲ ਕੋਠੜੀ ਦੇ ਵਿੱਚ ਹੀ ਕੱਟੇ ਨੇ Dallewal ਸਾਹਿਬ ਨੇ, ਨਾ ਉੱਥੇ ਧੁੱਪ ਨਾ ਛਾਂ ਨਾ ਮੀਂਹ ਮੂੰਹ, ਸਾਰਾ ਕੁਝ ਉੱਥੇ ਹੀ ਲੰਘਿਆ। ਉੱਤੇ ਸ਼ੈੱਡ ਪਿਆ ਹੋਇਆ, ਥੱਲੇ ਉਹ ਟਰਾਲੀ ਬੰਦ ਸੀਗੀ। ਤਾਂ ਉਹ ਜਦੋਂ ਅਚਾਨਕ ਬਾਹਰ ਇੱਕੇ ਵਾਰੀ ਇੰਨੀ ਧੁੱਪ ਲੱਗੀ, ਉਹ ਧੁੱਪ ਦੇ ਵਿੱਚ ਜਦੋਂ ਘਬਰਾਹਟ ਜਿਹੀ ਆਈ ਤਾਂ ਉਹ Dallewal ਸਾਹਿਬ ਮੈਨੂੰ ਕਹਿੰਦਾ ਵੀ ਥੋੜਾ ਜਿਹਾ ਪਾਣੀ ਆਪਾਂ ਇੱਥੋਂ ਲਿਆਉਂਦੇ ਘੱਟੋ ਘੱਟ 20-25 ਕਰਮਾਂ ਹੋਣਗੀਆਂ, 20-25 ਕਰਮਾਂ 'ਚ ਲਿਆਉਂਦੇ ਵਾਰੀ 2-3 ਵਾਰੀ ਪਾਣੀ ਦੇਣਾ ਪੈ ਗਿਆ। ਤਾਂ ਘਬਰਾਹਟ ਆਈ ਇੱਕਦਮ, ਜਿਹੜੀ ਇੰਨੀ ਤੇਜ਼ ਧੁੱਪ, ਜਦੋਂ ਆਪਾਂ ਕਮਰੇ ਚੋਂ ਬਾਹਰ ਆਉਂਦੇ ਆ ਤਾਂ ਕਈ ਵਾਰੀ ਉਨੀ ਨਿਗਾਹ ਉਹਦੇ ਨਾਲ ਮੇਲ ਨਹੀਂ ਖਾਂਦੀ, ਤਾਂ ਆਪਾਂ ਨੂੰ ਘਬਰਾਹਟ ਜਿਹੀ ਆ ਜਾਂਦੀ ਆ। ਉਹ ਘਬਰਾਹਟ ਆਈ, ਪਰ ਹੁਣ ਉਸ ਦੇ ਆਉਣ ਨਾਲ ਜਿਹੜੇ Dallewal ਸਾਹਿਬ ਟਰਾਲੀ ਦੇ ਵਿੱਚ ਠੀਕ ਨੇ। ਇਹਦੇ ਵਿੱਚ ਸਮੱਸਿਆ ਤਾਂ ਆ ਰਹੀ ਹੈ, ਜਿਵੇਂ ਹੁਣ ਗਰਮ ਹੋ ਰਹੀ ਹੈ, ਰਾਤ ਨੂੰ ਠੰਡ ਜ਼ਿਆਦੇ ਹੈ। ਰਾਤ ਨੂੰ ਲਿਆ ਕੇ ਫਿਰ ਇਹਦੇ ਉੱਤੇ ਤਰਪਾਲ ਪਾਈ, ਤਾਂ ਉਹ ਜੋ ਤਰਪਾਲ ਪਾ ਕੇ ਹੁਣ ਦਿਨੇ ਉਹਨੂੰ ਧੁੱਪ ਲੱਗ ਰਹੀ ਹੈ, ਤਾਂ ਉਹ ਜਗ੍ਹਾ ਜਿਹੜੀ ਆਪਣੀ ਬਣ ਰਹੀ ਹੈ ਜਿਹੜੀ ਟਰਾਲੀ, ਇਹ ਤਾਂ ਆਰਜੀ ਹੈ, 1-2 ਦਿਨ ਇਹ ਤੇ ਲੱਗਣਗੇ, ਤਾਂ ਉਹਦੇ ਵਿੱਚ ਇਹੋ ਜਿਹੀ ਸਮੱਸਿਆ ਤੋਂ ਆਪਾਂ ਪਹਿਲਾਂ ਹੀ ਸਾਰੇ ਜਿਹੜੇ ਪ੍ਰਬੰਧ ਕਰਾਂਗੇ। ਤਾਂ ਹੁਣ ਠੀਕ ਕੁੱਲ ਮਿਲਾ ਕੇ ਕਿਹਾ ਜਾਣਾ ਸਕਦਾ ਵੀ ਜਿਹੜੀ ਪਰਸੋਂ 21 ਤਰੀਕ ਤੋਂ ਆਪਾਂ ਨੂੰ ਜਿਹੜੀ ਲਾਈ ਸੀ ਗਲੂਕੋਜ਼ ਦੀ ਬੋਤਲ, ਉਹਦੇ ਵਿੱਚ ਵੀ ਦਿੱਕਤ ਆਈ, ਕੁਝ ਡਾਕਟਰਾਂ ਨਾਲ ਸਹੀ ਡਿਊਟੀ ਨਿਭਾਇਆ। ਕੱਲ ਜਦੋਂ ਦੀ ਸਿਹਤ ਮੰਤਰੀ ਨਾਲ ਗੱਲਬਾਤ ਹੋਈ, ਉਸ ਤੋਂ ਬਾਅਦ ਜਿਹੜੀ ਹੁਣ ਟੀਮ ਆਈ ਹੈ ਉਹ ਰਾਤ ਉਹਨਾਂ ਨੇ ਪੂਰਾ ਪਹਿਰਾ ਦਿੱਤਾ, ਮਿੰਟ ਮਿੰਟ ਤੋਂ ਪੁੱਛਦੇ ਸੀਗੇ ਬਾਪੂ ਜੀ ਕਿਉਂ ਠੀਕ ਹੈ, ਕੋਈ ਤਕਲੀਫ ਤਾਂ ਨਹੀਂ। ਤਾਂ ਮੈਨੂੰ ਲੱਗਦਾ ਜਿਹੜੀ ਹੁਣ ਟੀਮ ਆਈ ਹੈ ਉਹ ਵਧੀਆ ਚੱਲ ਰਹੀ ਹੈ।
ਬਿਲਕੁਲ ਬਿਲਕੁਲ। ਤਾਂ ਦੂਸਰੇ ਪਾਸੇ ਸਤਨਾਮ ਸਿੰਘ ਬਹਿਰੂ। ਬਹਿਰੂ ਸਾਹਿਬ, ਜਿਹੜੀ ਮੀਟਿੰਗ ਹੋਣ ਦੀ ਕਗਾਰ ਤੇ ਹੈ, 14 ਫਰਵਰੀ ਨੂੰ ਮੀਟਿੰਗ ਹੋਣੀ ਹੈ, ਤੁਹਾਡੇ ਤਜਰਬੇ ਕੀ ਕਹਿੰਦੇ ਆ? ਮੀਟਿੰਗ ਦੇ ਵਿੱਚੋਂ ਕੋਈ ਹੱਲ ਨਿਕਲ ਸਕਦਾ ਪਹਿਲੇ ਪਹਿਰ ਦੇ ਉੱਤੇ ਜਾਂ ਅਗਲੀ ਦੁਬਾਰਾ ਫਿਰ ਤੋਂ ਮੀਟਿੰਗ ਦਾ ਦੌਰ ਜਿਹੜਾ ਉਹ ਚੱਲਦਾ ਰਹੇਗਾ ਔਰ ਦੂਸਰੇ ਪਾਸੇ ਮਰਨ ਵਰਤ ਵੀ ਚੱਲਦਾ ਰਹੇਗਾ?
ਨਹੀਂ, ਜਿਹੜੇ ਤਜਰਬੇ ਤਾਂ ਬੜੇ ਸਪਸ਼ਟ ਨੇ। ਜਦੋਂ ਜਨਤਾ ਉੱਠ ਖਲੋਵੇ, ਇੱਕ ਸੋਚ ਨੂੰ ਅਪਣਾ ਲਵੇ, ਇਹਨਾਂ ਦੇ ਇਰਾਦੇ ਨੂੰ, ਇਹਨਾਂ ਦੀ ਇਮਾਨਦਾਰੀ ਨੂੰ, ਦੂਰ ਅੰਦੇਸ਼ੀ ਨੂੰ, ਤੇ ਪੂਰੇ ਦੇਸ਼ ਦੇ ਵਿੱਚ ਜਿਹੜਾ Dallewal ਸਾਹਿਬ ਦੀ ਵਿਚਾਰਧਾਰਾ, ਉਹ ਕੋਈ ਐਡੇ ਤੇ ਕਮਲੇ ਨਹੀਂ ਜਿਹੜੇ ਸਰਕਾਰਾਂ ਚਲਾਉਂਦੇ ਨੇ। ਉਹ ਉਹਨਾਂ ਨੂੰ ਰਿਪੋਰਟਾਂ ਜੋ ਦੇਸ਼ ਦੇ ਕੋਨੇ-ਕੋਨੇ ਤੋਂ ਮਿਲੀਆਂ, ਉਹ ਰਿਪੋਰਟਾਂ ਕਾਫੀ ਪ੍ਰਭਾਵਸ਼ਾਲੀ ਸੀ। ਲੋਕ ਜਨ ਅੰਦੋਲਨ ਜਿਹਨੂੰ ਆਪਾਂ ਕਹਿੰਦੇ ਆ, ਜਨ ਅੰਦੋਲਨ ਬੜੀ ਤੇਜ਼ੀ ਨਾਲ ਉੱਤੇ ਆ ਰਿਹਾ ਸੀ, ਤੇ ਉਹ ਅੱਛੀ ਗੱਲ ਹੈ ਜੇ ਉਹਨਾਂ ਨੂੰ ਦੇਰ ਆਏ ਦਰੁਸਤ ਆਏ, ਉਹਨਾਂ ਸਮਝਿਆ। ਮੈਂ ਪੂਰਾ ਆਸਵੰਦ ਹਾਂ। ਹੋਰ ਕੋਈ ਉਹਨਾਂ ਕੋਲ ਹੱਲ ਹੀ ਕੋਈ ਨਹੀਂ ਸਰਕਾਰਾਂ ਕੋਲ। ਸਾਡੀਆਂ ਮੰਗਾਂ ਜਾਇਜ਼, ਇਰਾਦੇ ਤਗੜੇ, ਤੇ ਜਦੋਂ ਇਰਾਦੇ ਤਗੜੇ ਲੀਡਰ ਦੇ ਹੋਣ ਜਿਹਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ ਲੋਕ, ਅਸੀਂ ਸਾਰੇ ਉਹਦੇ ਸਿਪਾਹੀ ਹਾਂ, ਤੇ ਮੈਨੂੰ ਪੂਰਨ ਆਸ ਹੈ ਬਹੁਤ ਅੱਛੇ ਰਿਜ਼ਲਟ ਇਸ ਅੰਦੋਲਨ ਦੇ ਕਿਸਾਨ ਦੇ ਪੂਰੇ ਦੇਸ਼ ਦੇ ਕਿਸਾਨਾਂ ਦੇ ਸਾਹਮਣੇ ਆਉਣਗੇ। ਔਰ ਇਹ ਬਹੁਤ ਇੱਕ ਵਿਲੱਖਣਤਾ ਦਾ ਅੰਦੋਲਨ ਹੈ। ਜਦੋਂ ਕੋਈ ਦਾਅ ਤੇ ਲਾ ਦਿੰਦਾ ਜ਼ਿੰਦਗੀ, ਤੇ ਫਿਰ ਜਨਤਾ ਦਾ ਭਰੋਸਾ ਜਿਹੜਾ ਲੀਡਰਾਂ ਦੇ ਕਿਤੇ ਕਿਤੇ ਕਮਜ਼ੋਰ ਪੈਂਦਾ, ਉਹ Dallewal ਸਭ ਤੋਂ ਵੱਡੀ ਇਹਨਾਂ ਦੀ ਜ਼ਿੰਦਗੀ ਦੀ ਪ੍ਰਾਪਤੀ ਵੀ ਇਹਨਾਂ ਨੇ ਦੇਸ਼ ਦੇ ਕਿਸਾਨਾਂ ਦਾ ਵਿਸ਼ਵਾਸ ਜਿੱਤ ਲਿਆ। ਔਰ ਸਭ ਜਿਹੜੇ ਹੋਰ ਕਾਰੋਬਾਰੀ ਛੋਟੇ ਜਿਨ੍ਹਾਂ ਨੂੰ ਕਾਰਪੋਰੇਟਰ ਖਾ ਰਿਹਾ ਹੈ, ਉਹਨਾਂ ਨੂੰ ਪਤਾ ਲੱਗ ਗਿਆ। ਜੇ ਅਸੀਂ ਬੰਦ ਕਿਹਾ Dallewal ਸਾਹਿਬ ਦੀ ਅਪੀਲ ਨੂੰ ਬੰਦ ਹੋਇਆ ਪੂਰਨ। ਜੇ ਇਹਨਾਂ ਨੇ ਅਪੀਲ ਕੀਤੀ ਮੈਂ ਸੰਗਤ ਦੇ ਰੂਪ ਵਿੱਚ ਤੁਹਾਡੇ ਦਰਸ਼ਨ ਕਰਨਾ ਚਾਹਣਾ ਵਾਂ, ਤੇ ਸੰਗਤ ਕਿਵੇਂ ਆਈ ਯਾਰ? ਤੇ ਫਿਰ ਹੁਣ ਜਿਵੇਂ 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 ਵੀ ਅੱਗੇ ਜਿਵੇਂ ਸਰਕਾਰ ਸਾਡਾ ਟਾਈਮ ਲਵੇਗੀ, ਮੈਨੂੰ ਲੱਗਦਾ ਵੀ ਹੁਣ ਕੋਈ ਪੂਰਾ ਸਾਡਾ ਇਮਤਿਹਾਨ ਲਵੇ, ਇਮਤਿਹਾਨ ਤੋਂ ਅਸੀਂ ਪਾਸ ਹੋ ਗਏ ਹਾਂ, ਕਿਉਂਕਿ ਇਹਨਾਂ ਦੀ ਅਗਵਾਈ 'ਚ ਅਸੀਂ ਤੇ ਕੰਮ ਕਰਨ ਵਾਲੇ ਹਾਂ। ਜੋ ਇਹਨਾਂ ਦਾ ਇਰਾਦਾ ਹੈ, ਇਹਨਾਂ ਦੀ ਸੋਚ ਹੈ, ਦੂਰ ਅੰਦੇਸ਼ੀ ਹੈ ਦੇਸ਼ ਨੂੰ ਬਚਾਉਣ ਦੀ। ਦੇਸ਼ ਗੁਲਾਮ ਸੀ, ਵੱਡੀਆਂ ਕੁਰਬਾਨੀਆਂ ਦੇ ਕੇ ਇਹਨੂੰ ਆਜ਼ਾਦ ਕਰਾਇਆ, ਤੇ ਦੇਸ਼ ਨੂੰ ਜਿਹੜੇ ਹੁਕਮਰਾਨ ਦੂਜੇ ਪਾਸੇ ਲੈ ਕੇ ਜਾ ਰਹੇ ਸੀ, ਉਧਰੋਂ ਇੱਕ ਤਰ੍ਹਾਂ ਦਾ ਬਹੁਤ ਵੱਡਾ ਦੇਸ਼ ਵਾਸੀਆਂ ਨੂੰ ਇਸ ਅੰਦੋਲਨ ਨੇ ਤਾਕਤ ਦੇਣੀ ਹੈ। ਔਰ ਦੇਸ਼ ਜਿਸ ਤਰ੍ਹਾਂ ਦਾ ਅਸੀਂ ਚਾਹ ਰਹੇ ਹਾਂ ਸ਼ਾਂਤਮਈ ਰਹਿ ਕੇ ਹਰ ਕਾਰੋਬਾਰ ਸੁਰੱਖਿਅਤ ਹੋਵੇ, ਸਾਡਾ ਖੇਤੀਬਾੜੀ ਔਰ ਦੂਜੇ ਕਾਰੋਬਾਰ ਵੀ ਸੁਰੱਖਿਅਤ ਹੋਣ। ਇਹ ਜੰਗ ਇੱਕ ਤਰ੍ਹਾਂ ਦੀ ਇਹ ਕਿਸਾਨਾਂ ਦੀ ਨਹੀਂ, ਕਿਸਾਨਾਂ ਦੀ ਜੰਗ ਪਹਿਲੋਂ ਲੋਕ ਸਮਝਦੇ ਸੀ, ਹੁਣ Dallewal ਸਾਹਿਬ ਦੀ ਵਿਚਾਰਧਾਰਾ ਜਿਹੜੀ ਆ ਗਈ ਸਾਹਮਣੇ ਲੋਕਾਂ ਦੇ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਵਿਚਾਰਧਾਰਾ ਹੀ ਦੇਸ਼ ਨੂੰ ਬਚਾ ਸਕਦੀ ਹੈ, ਸਾਡੇ ਕਾਰੋਬਾਰ ਨੂੰ ਬਚਾ ਸਕਦੀ ਹੈ, ਕਾਰਪੋਰੇਟ ਘਰਾਣਿਆਂ ਨੂੰ ਰੋਕ ਸਕਦੀ ਹੈ। ਤੇ ਮੈਂ ਬਹੁਤ ਤਸੱਲੀ ਵਿੱਚ ਆ, ਬਹੁਤ ਉਹ ਦਿਨ ਦੂਰ ਨਹੀਂ ਜਿਹੜੇ ਕਿ ਸਾਡੇ ਅੰਦੋਲਨ ਤੇ ਬਹੁਤ ਅੱਛੇ ਰਿਜ਼ਲਟ ਅਸੀਂ ਲੋਕਾਂ ਨੂੰ ਲੈ ਕੇ ਦੇਵਾਂਗੇ।
ਬਿਲਕੁਲ ਬਿਲਕੁਲ। ਤਾਂ ਦੂਸਰੇ ਪਾਸੇ ਕਾਕਾ ਸਿੰਘ ਜੀ, ਜਿਵੇਂ ਹੁਣ ਡਾਕਟਰ ਦੀ ਟੀਮ ਦਾ ਹੁਣ ਗਠਨ ਕਰ ਦਿੱਤਾ ਗਿਆ, ਕੱਲ ਸਿਹਤ ਮੰਤਰੀ ਨਾਲ ਤੁਹਾਡੀ ਗੱਲਬਾਤ ਹੋਈ ਹੈ, ਹਾਲਾਂਕਿ ਚਰਚਾ ਇਹ ਲਗਾਤਾਰ ਬਣੀ ਰਹੀ, ਉਸ ਤੋਂ ਬਾਅਦ ਡਾਕਟਰ ਨੇ ਚਿੱਠੀ ਲਿਖਣੀ, ਤਾਂ ਹੁਣ ਫਿਰ ਬਾਅਦ ਚ ਉਸ ਚਿੱਠੀ ਦਾ ਕੀ ਨਤੀਜਾ ਨਿਕਲਿਆ? ਕੋਈ ਕਾਰਵਾਈ ਦੀ ਮੰਗ ਜਾਂ ਕੋਈ ਗੱਲਬਾਤ ਤੁਹਾਡੀ ਡਾਕਟਰਾਂ ਦੇ ਨਾਲ ਹੋਈ ਹੈ? ਤੇ ਦੂਸਰੇ ਪਾਸੇ ਗਠਨ ਜਿਹੜਾ ਕੀਤਾ ਗਿਆ ਟੀਮ ਦਾ, ਉਹ ਡਾਕਟਰ ਤੁਹਾਡੇ ਨਾਲ ਗੱਲਬਾਤ ਹੋ ਗਈ ਹੈ, ਟੀਮ ਦਾ ਪੂਰਾ ਨਾਮ ਮਿਲ ਗਿਆ?
ਨਹੀਂ, ਆਪਾਂ ਉਹ ਇੱਥੇ ਜਿਹੜਾ ਪਹਿਲਾਂ ਇਹਨਾਂ ਨੇ ਹਵੇਲੀ ਦੇ ਵਿੱਚ ਆਰਜੀ ਹਸਪੀਟਲ ਜਿਹੜਾ ਕੀਤਾ ਸੀ ਸ਼ਿਫਟ, ਉਹ ਇੱਧਰ ਆਪਾਂ ਇਹਨਾਂ ਨੂੰ ਅਪੀਲ ਕੀਤੀ ਵੀ ਹੁਣ ਉਹਦੀ ਤਾਂ ਲੋੜ ਹੈ ਨਹੀਂ, ਨਾ ਹੀ ਉੱਥੇ ਜਿਹੜਾ ਰਹਿਣਾ, ਜਿਹੜੇ ਉੱਥੇ ਡਾਕਟਰ ਹੈਗੇ ਤੁਸੀਂ ਉਹਨਾਂ ਨੂੰ ਸ਼ਿਫਟ ਇੱਥੇ ਲਿਆਓ। ਤਾਂ ਹੁਣ ਆਰਜੀ ਇਹਨਾਂ ਨੇ ਇੱਕ ਕਮਰਾ ਲੈ ਲਿਆ, ਜਿਹਨੂੰ ਇਹਨਾਂ ਨੇ ਨਾਂ ਹੀ ਇਸ ਕਰਕੇ ਦਿੱਤਾ ਐਮਰਜੈਂਸੀ ਹਸਪੀਟਲ ਹੈ। ਤਾਂ ਉਹਦੇ ਵਿੱਚ ਇਹ ਸਾਰੀ ਜਿਹੜੀ ਟੀਮ ਹੈਗੀ ਉਹ ਸ਼ਿਫਟ ਹੋ ਕੇ ਇੱਥੇ ਆ ਗਈ ਹੈ। ਤਾਂ ਮੈਨੂੰ ਲੱਗਦਾ ਵੀ ਕੱਲ ਤੋਂ ਮਾਹੌਲ ਠੀਕ ਹੈ, ਵਧੀਆ। ਤਾਂ Dallewal ਸਾਹਿਬ ਨੂੰ ਮੈਂ ਸਵੇਰ ਪੁੱਛਿਆ ਸੀਗਾ ਬਈ ਅੱਜ ਤਾਂ ਨਹੀਂ ਕੋਈ ਦਿੱਕਤ ਆਈ, ਜਿਹੜੀ ਡ੍ਰਿਪ ਲੱਗ ਰਹੀ ਆ? ਉਹ ਕਹਿੰਦੇ ਵੀ ਨਹੀਂ, ਠੀਕ ਹੈ। ਅੱਜ ਤਾਂ ਮੇਰੇ ਨਾਲ ਇਹ ਜਿਹੜੇ ਡਾਕਟਰ ਆ ਬੈਠੇ ਰਹੇ ਆ, ਸੁੱਤੇ ਵੀ ਨਹੀਂ। ਤਾਂ ਉਹਨਾਂ ਨੂੰ ਕੁਝ ਕਿਹਾ ਵੀ ਸੀ ਤੁਸੀਂ ਆਰਾਮ ਕਰ ਲਓ, ਕਹਿੰਦੇ ਨਹੀਂ ਨਹੀਂ, ਸਾਡੀ ਡਿਊਟੀ ਲੱਗੀ ਆ, ਅਸੀਂ ਜਾਗਦੇ ਰਹਿਣਾ, ਅਸੀਂ ਆਪਦੀ ਡਿਊਟੀ ਨਿਬੇੜ ਕੇ ਤੜਕੇ ਤੇ ਕਰਾਵਾਂਗੇ। ਮੈਨੂੰ ਲੱਗਦਾ ਇਹ ਜੀ ਕੋਈ ਠੀਕ ਨਹੀਂ। ਇਤਿਹਾਸ ਦੇ ਵਿੱਚੋਂ ਮੈਂ ਤਾਂ ਵੇਖ ਰਿਹਾ ਕਿਤੇ 59 ਦਿਨ ਥੋੜੇ ਨਹੀਂ। 59 ਦਿਨ ਇੱਕ ਟਰਾਲੀ 'ਚ ਬੈਠ ਕੇ ਸਰਕਾਰ ਨੂੰ ਝੁਕਾ ਲੈਣਾ, ਸ਼ਾਂਤਮਈ ਕਿਸੇ ਦਾ ਨੁਕਸਾਨ ਨਾ ਹੋਣ ਦੇਣਾ ਇਸ ਮਾਹੌਲ ਦੇ ਵਿੱਚ। ਨਹੀਂ ਤਾਂ ਇਹ ਹੁੰਦਾ ਜੀ ਪਹਿਲਾਂ ਪ੍ਰੋਗਰਾਮ ਕਰੋ, ਫਿਰ ਲਾਠੀ ਚਾਰਜ ਕਰੋ, ਫਿਰ ਅਸੀਂ ਉਹਨਾਂ ਤੇ ਲੜੀ ਜਾਂਦੇ ਹੁੰਦੇ ਵੀ ਜਿਹੜੇ ਪਰਚੇ ਵਾਪਸ ਲਓ। ਇੱਥੇ ਅਸੀਂ ਇੱਕ ਪੱਤਾ ਵੀ ਨਹੀਂ ਤੋੜਿਆ। ਇਸ ਅੰਦੋਲਨ ਨੂੰ ਕਹਿ ਸਕਦੇ ਹਾਂ ਕਿ ਸ਼ਾਂਤਮਈ ਇਹ ਪ੍ਰੋਗਰਾਮ ਸ਼ਾਂਤਮਈ ਰਹਿ ਕੇ ਆਪ ਦਾ ਨੁਕਸਾਨ ਝੱਲ ਲਿਆ, ਸਰਕਾਰ ਦਾ ਅਸੀਂ ਇੱਕ ਪੱਤਾ ਨਹੀਂ ਤੋੜਿਆ। ਪਰ ਮਜਬੂਰ ਇੰਨਾ ਕਰਤਾ ਕਿ ਇਹਨੂੰ ਸਾਰੀ ਨੂੰ ਜਿੰਨੀ ਮੈਂ ਕਹਿੰਦਾ ਇਤਿਹਾਸ ਦੇ ਵਿੱਚ ਜਿੰਨੇ ਸੰਤ ਮਹਾਪੁਰਸ਼ ਇੱਥੇ ਆਏ, ਕੀਰਤਨ ਹੁੰਦਾ ਰਿਹਾ ਸਟੇਜ ਤੋਂ, ਜਿੰਨੇ ਸਿਆਸੀ ਪਾਰਟੀਆਂ ਦੇ ਬੀਜੇਪੀ ਨੂੰ ਛੱਡ ਕੇ, ਮੈਨੂੰ ਤਾਂ ਇੱਥੋਂ ਤੱਕ ਵੀ ਰਹੀ ਬਹੁਤ ਬੀਜੇਪੀ ਦੇ ਵੀ ਲੀਡਰ ਜਿਹੜੇ ਥੱਲੜੇ ਲੈਵਲ ਦੇ, ਉਹ ਵੀ ਸਾਡੇ ਲੀਡਰਾਂ ਨੂੰ ਥੱਲੇ ਕਹਿੰਦੇ ਰਹੇ ਵੀ ਅਸੀਂ ਆ ਜਾਈਏ, ਕੋਈ ਇਤਰਾਜ਼ ਤਾਂ ਨਹੀਂ। ਜਾਣੇ ਕੋਈ ਦੇਸ਼ ਦਾ ਲੀਡਰ ਨਹੀਂ ਰਿਹਾ ਜਿਹੜਾ ਖਨੌਰੀ ਮੋਰਚੇ 'ਚ ਆ ਕੇ Dallewal ਸਾਹਿਬ ਨਾਲ ਹਾਲ ਚਾਲ ਨਾ ਪੁੱਛਿਆ ਹੋਵੇ। ਇੱਕ ਇਤਿਹਾਸਕ। ਦੂਜੇ ਜਿੰਨੇ ਸਾਡੇ ਤੇ ਬੜਾ ਚੱਲਦਾ ਸਵਾਲ ਵੀ ਤੁਸੀਂ ਇਕੱਠੇ ਨਹੀਂ ਹੁੰਦੇ, ਤੁਸੀਂ ਇੱਕ ਦੂਜੇ ਨੂੰ ਆਗੂ ਇਹਨੂੰ ਵਹਿੜਦੇ ਆ। ਪੂਰੇ ਭਾਰਤ ਦੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਦੇ ਆਗੂ ਹੈ ਉਹ ਵੀ ਸਾਰੇ ਇੱਥੇ ਆਏ ਆ, ਉਹ ਵੀ ਹਾਲ ਚਾਲ ਪੁੱਛਿਆ। ਮੈਨੂੰ ਇੱਕ ਵਧੀਆ ਮਾਹੌਲ ਤੇ ਬੜੇ ਇਸ ਆਗੂ ਦੀ ਸਮਝ ਤੇ ਜਿਵੇਂ ਤਸਵੀਰ ਇਹਦੇ ਅੰਦਰ ਪਹਿਲੇ ਫਿੱਟ ਕੀਤੀ ਹੋਵੇ, ਉਹ ਜਿਹੜੀ ਲੋਕਾਂ ਨੂੰ ਵਿਖਾਈ, ਅਸੀਂ ਵੀ ਨਹੀਂ ਮੰਨਦੇ ਸੀ, ਸਾਨੂੰ ਵੀ ਨਹੀਂ ਲੱਗਦਾ ਸੀ ਵੀ ਐਡਾ ਛੇਤੀ ਸੌਖਾ ਇਹ ਕੋਈ ਐਡਾ ਕੰਮ ਹੋ ਜਾਊਗਾ। ਮੈਂ ਕਹਿੰਦਾ ਵੀ ਜਿਹੜੀ ਪਿੰਡੇ ਤੇ ਆਪਦੀ ਤਕਲੀਫ ਝੱਲੀ ਹੈ, ਤੋ ਗੁਰੂ ਨਾਨਕ ਦੀ ਪਾਤਸ਼ਾਹ ਦੀ ਮਿਹਰ ਦੇ ਤੱਕ ਇਹ ਜਿਹੜੇ ਉਹ ਲੈ ਆਏ, ਤਾਂ ਉਹ ਦਿਨ ਦੂਰ ਨਹੀਂ, ਤਾਂ ਜਿਹੜੀਆਂ ਮੰਗਾਂ ਨੇ ਉਹ ਲਾਗੂ ਹਰ ਹਾਲਤ ਸਰਕਾਰ ਨੂੰ ਕਰਾਉਣੇ ਆ। ਇਦੋਂ ਕੋਈ ਰਾਹ ਹੀ ਨਹੀਂ, ਸਰਕਾਰ ਕੋਲੇ ਕੋਈ ਸਵਾਲ ਹੀ ਨਹੀਂ ਵੀ ਤੁਸੀਂ ਭਾਈ ਐਂ ਕਰ ਲਓ ਜਾਂ ਤਾਂ ਕੁਝ ਐਂ ਕਰ ਲਓ। ਲੋਕ ਵੀ ਇਸ ਗੱਲ ਦੇ ਨਾਲ ਆ, ਜਿਹੜੇ ਸਾਨੂੰ ਸ਼ੰਭੂ ਮੋਰਚੇ ਦੇ ਵਿੱਚ ਆਪਾਂ ਇੱਕ ਟ੍ਰੇਨ ਰੋਕੀ ਸੀ, ਉਦੋਂ ਟ੍ਰੇਨ ਰੋਕਣ ਵਾਲੇ ਖਾਸ ਕਰਕੇ ਵਪਾਰੀ ਅੰਬਾਲੇ ਦੇ ਵਪਾਰੀ ਸਾਡੇ ਨਾਲ ਮੀਟਿੰਗ ਵੀ, ਇਤਰਾਜ਼ ਵੀ ਕੀਤਾ, ਲੋਕ ਖਿਲਾਫ ਵੀ ਹੋਏ। ਪਰ ਜਦੋਂ Dallewal ਸਾਹਿਬ ਮਰਨ ਵਰਤ ਤੇ ਬੈਠ ਗਏ, ਉਹੀ ਲੋਕ 30 ਤਰੀਕ ਨੂੰ ਪੰਜਾਬ ਬੰਦ ਦੇ ਵਿੱਚ ਮੂਹਰੇ ਬੈਠੇ ਸੀਗੇ। ਇਹ ਹੈ ਸੱਚੇ ਆਗੂ ਦੀ ਸਮਝ ਤੇ ਸੱਚੇ ਆਗੂ ਦੀ ਲੈਣ ਜਿਹੜਾ ਮੋਰਚਾ ਜਿੱਤ ਵੱਲ ਨੂੰ ਅੱਗੇ ਵੱਲ ਲੈ ਕੇ ਗਏ ਨੇ। ਮੈਨੂੰ ਆਸ ਹੈ ਕਿ ਇਸ ਮੋਰਚੇ ਤੋਂ ਤੇ ਇਸ ਸੇਧ ਤੋਂ ਆਉਣ ਵਾਲੀ ਪੀੜ੍ਹੀ ਬਹੁਤ ਕੁਝ ਸਿੱਖੂਗੀ, ਇਤਿਹਾਸ 'ਚ ਪੜ੍ਹਿਆ ਕਰੂਗੀ ਬਈ ਇੱਕ ਆਗੂ ਹੋਇਆ, ਇੱਕ ਜਾ ਕੇ ਟਰਾਲੀ ਦੇ ਵਿੱਚ ਬੈਠ ਕੇ ਸਰਕਾਰ ਤੋਂ ਮੰਗਾਂ ਲਾਗੂ ਕਰਵਾ ਕੇ ਆਪਾਂ ਨੂੰ ਵੀ ਸ਼ਾਂਤਮਈ ਰਹਿ ਕੇ ਹੋਏ, ਵਾਕਿਆ ਭੰਨ ਤੋੜ ਤੋਂ ਬਚਦੇ ਹੋਏ ਸ਼ਾਂਤਮਈ ਰਹਿ ਕੇ ਸਰਕਾਰ ਨਾਲ ਗੱਲ ਟੇਬਲ ਤੇ ਲਿਜਾਣ ਵਾਸਤੇ ਇਹ ਰਾਹ ਬਹੁਤ ਵਧੀਆ, ਇਹ ਆਉਣ ਵਾਲੀ ਪੀੜ੍ਹੀ ਨੂੰ ਖਾਸ ਕਰਕੇ ਬਹੁਤ ਸਿੱਖਣ ਦੀ ਲੋੜ ਹੈ।
ਬਿਲਕੁਲ ਬਿਲਕੁਲ। ਤਾਂ ਸੁਪਰੀਮ ਕੋਰਟ ਦੀ ਜਿਵੇਂ ਟਿੱਪਣੀ ਆਈ ਹੈ ਵੀ 14 ਫਰਵਰੀ ਦੇ ਵਿੱਚ ਤਕੜੇ ਹੋਣ ਦੀ ਲੋੜ ਹੈ, PGI ਇਲਾਜ ਕਰਵਾਉਣ ਦੀ ਲੋੜ ਹੈ ਜਾਂ ਇਲਾਜ ਕਰਵਾ ਲਏ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੁਣ ਕੀ ਤੁਹਾਡੀ ਗੱਲਬਾਤ ਹੋਈ ਅੱਜ ਸਵੇਰੇ ਜਦੋਂ ਤੁਸੀਂ Dallewal ਸਾਹਿਬ ਨਾਲ ਮਿਲੇ ਹੋ?
ਨਹੀਂ, Dallewal ਸਾਹਿਬ ਨੇ ਕਿਹਾ ਵੀ ਮੇਰਾ ਵਧੀਆ ਠੀਕ ਹੈ, ਮੈਂ ਇਸੇ ਟਰਾਲੀ ਦੇ ਵਿੱਚ ਠੀਕ ਠਾਕ ਹਾਂ, ਤਾਂ ਜੇ ਵੀ ਕਿਤੇ ਐਮਰਜੈਂਸੀ ਹੋਈ ਹੈ, ਪਹਿਲੀ ਗੱਲ ਤਾਂ ਲੋੜ ਨਹੀਂ ਪੈਂਦੀ, ਜੇ ਲੋੜ ਵੀ ਪੈ ਜੂ ਤਾਂ ਫਿਰ ਅਸੀਂ ਦੋਨੇ ਫੋਰਮ ਵਿਚਾਰਾਂਗੇ, ਦੋਨੇ ਫੋਰਮ ਵਿਚਾਰ ਕੇ ਉੱਥੇ ਜਾਣਾ ਕਿ ਨਹੀਂ ਜਾਣਾ। ਮੈਨੂੰ ਲੱਗਦਾ ਲੋੜ ਨਹੀਂ। ਕੁੱਲ ਮਿਲਾ ਕੇ ਇਹੀ ਆ ਵੀ ਇੱਥੇ ਸਾਰਾ ਕੁਝ ਵਧੀਆ ਠੀਕ ਚੱਲ ਰਿਹਾ। ਹਾਂ, ਜਿਹੜੀਆਂ ਦਵਾਈਆਂ ਡਾਕਟਰ ਦੱਸ ਦੇਣ ਕਿ ਆਹ ਦਵਾਈ ਲਾਉਣੀ ਹੈ, ਇਹੀ ਉੱਥੇ ਲਾਉਣੀ ਹੈ PGI ਦੇ ਵਿੱਚ, ਉਹ ਸਿਰਫ ਦੂਰੀ ਤਾਂ ਹੋ ਜੂਗੀ ਮੋਰਚੇ ਤੋਂ, ਇਲਾਜ ਇਹੀ ਚੱਲਣਾ ਹੈ, ਇਲਾਜ ਇਹੀ ਦਵਾਈ ਚੱਲਣੀ ਹੈ, ਇਹੀ ਸਾਰਾ ਕੁਝ ਲੱਗਣਾ। ਮੈਨੂੰ ਲੱਗਦਾ ਠੀਕ ਹੈ। ਜਿਹੜੀ ਇੰਨੀ ਕੁ ਚਲੋ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਚਰਚਾ ਹੋਈ, ਜਿਹੜੀ Dallewal ਸਾਹਿਬ ਦੀ ਸਿਹਤ ਤੇ ਵਿਚਾਰਿਆ ਗਿਆ, ਵਧੀਆ ਹੈ। ਤੇ ਉਹਨਾਂ ਨੇ ਜਿਹੜਾ ਇੱਕ ਕਦਮ ਉਧਰ ਨੂੰ, ਜਿਹੜੀ ਮੀਟਿੰਗ ਆਈ ਆ ਉਧਰ ਨੂੰ ਕੇਂਦਰ ਵੱਲ ਵੀ ਤੁਰੇ ਆ, ਤਾਂ ਸਿਹਤ ਪੱਖ ਦੇ ਵਿੱਚੋਂ ਜੋ ਵਿਚਾਰ ਕੀਤਾ ਠੀਕ ਹੀ ਹੈ।
ਹੁਣ ਅੱਜ ਮਤਲਬ ਜਗਜੀਤ ਸਿੰਘ Dallewal ਬਾਹਰ ਨਹੀਂ ਆਉਣਗੇ ਤਬੀਅਤ ਨਾ ਠੀਕ ਹੋਣ ਦੇ ਕਰਕੇ?
ਨਹੀਂ, ਉਹਨਾਂ ਦੀ ਇੱਛਾ ਸੀ ਕਿ ਵੀ 2-3 ਵਜੇ ਤੱਕ ਜਿੰਨਾ ਚਿਰ ਸਟੇਜ ਚੱਲਦੀ ਹੈ ਓਨਾ ਚਿਰ ਮਿਲਣੀ ਦਾ, ਇਧਰੋਂ ਇੱਕ ਪਾਠ ਚੱਲਦਾ ਹੈ, ਸੋਭਾ ਨਹੀਂ ਦਿੰਦਾ ਕਿ ਜਿੰਨਾ ਚਿਰ ਉਧਰੋਂ ਸਟੇਜ ਬੰਦ ਹੋ ਕੇ ਫਿਰ ਮੈਂ ਜਿਹੜੀ ਕੋਸ਼ਿਸ਼ ਕਰੂੰ ਜਿੰਨੇ ਵੀ ਕੋਈ ਇਸ ਜਗ੍ਹਾ ਤੇ ਬਾਹਰ ਸ਼ਿਫਟ ਹੋ ਕੇ ਜੇ ਉਹਨਾਂ ਨੂੰ ਠੀਕ ਲੱਗਿਆ ਤਾਂ ਬਾਹਰ ਆ ਜਾਣਗੇ, ਕੋਈ ਦਿੱਕਤ ਨਹੀਂ।
ਬਿਲਕੁਲ ਬਿਲਕੁਲ। ਤਾਂ ਹੁਣ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਿੱਥੇ ਕਿਸਾਨ ਆਗੂ ਇਸ ਮਾਮਲੇ 'ਚ ਸੁਹਿਰਦ ਨੇ ਕਿ ਜੇਕਰ ਤਬੀਅਤ ਠੀਕ ਹੁੰਦੀ ਹੈ ਮੈਡੀਕਲ ਏਡ ਲੈਣ ਦੇ ਨਾਲ ਤਾਂ ਮੈਡੀਕਲ ਏਡ ਇੱਥੇ ਲੈਣਗੇ। ਸੁਪਰੀਮ ਕੋਰਟ ਦੇ ਅਨੁਸਾਰ ਜਿਹੜਾ PGI ਦਾ ਜ਼ਿਕਰ ਹੋਇਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਥੇ ਹੀ ਰਵਾਂਗੇ, ਲੇਕਿਨ ਤਬੀਅਤ ਜਿਹੜੀ ਆ ਉਹ ਜਗਜੀਤ ਸਿੰਘ Dallewal ਦੀ ਅਜੇ ਸਥਿਰ ਨਹੀਂ ਹੈ, ਕਿਉਂਕਿ ਅਚਾਨਕ 58 ਦਿਨ ਬਾਅਦ ਜਦੋਂ ਬਾਹਰ ਨਿਕਲਣਾ, ਫਿਰ ਕੁਦਰਤੀ ਧੁੱਪ ਹਵਾ ਦੇ ਵਿੱਚ ਆਉਣਾ, ਤਾਂ ਉਹ ਕਿਤੇ ਨਾ ਕਿਤੇ ਹੁਣ ਸਰੀਰ ਨੂੰ ਅਸਥਿਰ ਜਿਹੜਾ ਉਹ ਕਰ ਗਈ ਹੈ। ਤਾਂ ਹੁਣ ਇੱਕ ਅੱਧਾ ਦਿਨ ਲੱਗੇਗਾ, ਜਿਵੇਂ ਕਿਸਾਨ ਆਗੂਆਂ ਦਾ ਕਹਿਣਾ, ਉਸ ਤੋਂ ਬਾਅਦ ਜਿਹੜੀ ਹਾਲਤ ਸਥਿਰ ਹੁੰਦੀ ਨਜ਼ਰ ਆਏਗੀ। ਕੈਮਰਾ ਪਰਸਨ ਜਗਦੀਸ਼ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Khanauri border.